ਹੈਲੋ, ਮੈਂ dr13kaur। ਇਸ ਵੇਲੇ ਮੈਨੂੰ ਪਤਾ ਹੈ ਤੁਸੀਂ ਸਰਵ ਪਿਤਰੀ ਅਮਾਵਸਿਆ 'ਚ ਸਰਵ ਪਿੱਤਰ ਮਨਾਉਣ ਲਈ ਸਾਰੇ ਹੀ ਬਿਜ਼ੀ ਹੋਵੋਗੇ। ਇਸ ਧਾਰਮਿਕ ਸੰਸਕਾਰਾਂ ਨੂੰ ਨਿਭਾਉਣ ਲਈ ਤਨੋਂ ਮਨੋਂ ਧਨੋਂ ਸੇਵਾ ਭਾਵਨਾ ਨਾਲ ਲੀਨ ਹੋਵੋਗੇ। ਪਰ ਇਸ ਵਿੱਚ ਮੈਨੂੰ ਝਟਪਟ ਇੱਕ ਵੀਡੀਓ ਤੁਹਾਡੇ ਲਈ ਤਿਆਰ ਕਰਨੀ ਪਈ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਕਰ ਦੇਣਾ, ਪਰ ਪਹਿਲਾਂ ਖੁਦ ਆਰੰਭ ਤੋਂ ਲੈ ਕੇ ਅੰਤ ਤੱਕ ਬਿਨਾਂ ਫਾਰਵਰਡ ਕੀਤਿਆਂ ਸੰਪੂਰਨ ਰੂਪ 'ਚ ਸੁਣ ਲਿਓ, ਫਿਰ ਮੈਨੂੰ ਦੱਸਿਓ ਕਿ ਤੁਸੀਂ ਕੀ ਸੁਣਿਆ। ਸਰਾਧ ਕੀਤੇ ਆਪਾਂ ਸਾਰਿਆਂ ਨੇ, ਪਿਤਰ ਤਰਪਣ ਕੀਤਾ, ਬੜੀ ਸ਼ਰਧਾ ਭਾਵਨਾ ਵਾਲਾ ਸਮਾਂ ਸੀ। ਬਸ ਕੁਝ ਘੰਟੇ ਬਾਕੀ, ਉਲਟੀ ਗਿਣਤੀ ਸ਼ੁਰੂ ਆ। ਵਕਤ ਮੁੱਠੀ ਵਿਚਲੀ ਰੇਤ ਵਾਂਗ ਹੌਲੀ ਹੌਲੀ ਸਰਕਦਾ ਜਾ ਰਿਹਾ, ਕੰਨੀ ਛੁਡਾਉਂਦਾ ਹੋਇਆ। ਦੋਸਤੋ, ਕੀ ਤੁਸੀਂ ਕਦੀ ਸੋਚਿਆ ਕਿ ਸਰਾਧ ਸਿਰਫ ਇੱਕ ਧਾਰਮਿਕ ਰਸਮ ਆ? ਸਾਡੇ ਮਨਾਂ 'ਚ ਤਾਂ ਇਹੀ ਬੈਠਾ ਨਾ ਕਿ ਇੱਕ ਧਾਰਮਿਕ ਰਸਮ ਆ ਤੇ ਆਪਾਂ ਨਿਭਾਤੀ, ਸਾਡਾ ਇੱਕ ਫਰਜ਼ ਸੀ, ਅਸੀਂ ਉਹ ਫਰਜ਼ ਪੂਰਾ ਕਰ ਦਿੱਤਾ। ਕੀ ਤੁਸੀਂ ਕਦੀ ਸੋਚਿਆ ਕਿ ਇਹਦੇ ਪਿੱਛੇ ਮਨੋਵਿਗਿਆਨਕ ਤੇ ਵਿਗਿਆਨਕ ਅਸਰ ਵੀ ਲੁਕੇ ਹੋਏ ਆ? ਕੁਝ ਕਾਰਨ ਹਨ ਬਹੁਤ ਜ਼ਰੂਰੀ। ਸਾਨੂੰ ਗੱਲ ਦੀ ਤਹਿ ਤੱਕ ਜਾਣਾ ਹੋਏਗਾ। ਮੈਨੂੰ ਸਰਾਧਾਂ ਦਾ ਮਨੋਵਿਗਿਆਨਕ ਪੱਖ ਤੇ ਵਿਗਿਆਨਕ ਪੱਖ ਤੇ ਉਹਨਾਂ ਦਾ ਅਸਰ ਤੁਹਾਨੂੰ ਦੱਸਣਾ ਪਏਗਾ। ਫਿਰ ਤੁਸੀਂ ਦੇਖੋਗੇ ਕਿ ਇੰਨੇ ਇੰਨੇ ਸਾਲਾਂ ਤੋਂ ਤੁਸੀਂ ਇਸ ਪੱਖੋਂ ਅਵੇਸਲੇ ਕਿਉਂ ਸੀ, ਕਿਉਂ ਇਸ ਵਾਰੀ ਹੀ ਜ਼ਿਆਦਾ ਜੋਸ਼ ਦਿਖਾਇਆ। ਪਤਾ ਸੀ ਨਾ ਹੁਣ ਰੁਲ ਗਏ ਮਿੱਟੀ 'ਚ। ਵੀਡੀਓ ਦੇ ਅਖੀਰ ਤੱਕ ਮੇਰੇ ਨਾਲ ਜੁੜੇ ਰਹਿਣਾ, ਕਿਉਂਕਿ ਮੈਂ ਤੁਹਾਨੂੰ ਇੱਕ ਅਜਿਹਾ ਵਿਰਲਾ ਵੈਦਿਕ ਉਪਾਅ ਦੱਸਾਂਗੀ ਜੋ ਤੁਹਾਡੀ ਜ਼ਿੰਦਗੀ ਤੋਂ ਬੋਝ ਤੇ ਘਰ ਦੇ ਸਾਰੇ ਕਲੇਸ਼ ਦੂਰ ਕਰ ਦੇਗਾ। ਸਭ ਤੋਂ ਪਹਿਲਾਂ ਮੈਂ ਕਿਉਂਕਿ ਤਿੰਨ ਪੱਖ ਲੈਣੇ ਸੀ, ਮੈਂ ਧਾਰਮਿਕ ਨਜ਼ਰੀਏ ਤੋਂ ਗੱਲ ਕਰਾਂਗੀ ਕਿ ਧਰਮ ਦਾ ਸਿੱਧਾ ਸੰਬੰਧ ਸਾਡੇ ਮਨੋਵਿਗਿਆਨ ਨਾਲ ਹੈ। ਸੋ ਸਭ ਤੋਂ ਪਹਿਲਾਂ ਮੇਰੀ ਇਸ ਗੰਭੀਰ ਗੱਲ ਨੂੰ ਸੁਣਨਾ ਹੈ ਤੇ ਸਮਝਣਾ ਹੈ, ਮਨੋਵਿਗਿਆਨ ਅਸਰ ਕੀ ਹੈ। ਜਦੋਂ ਕੋਈ ਆਪਣੇ ਪਿਤਰਾਂ ਲਈ ਸਰਾਧ ਕਰਦਾ ਆ, ਉਹਦੇ ਮਨ ਦੇ ਅੰਦਰ ਕੀ ਹੈ? ਇੱਕ ਪਛਤਾਵਾ ਆ, ਇੱਕ ਗਿਲਟ ਹੈ ਜਾਂ ਅਧੂਰੇ ਫਰਜ਼ਾਂ ਦੀ ਭਾਵਨਾ ਹੁੰਦੀ ਹੈ। ਪਤਾ, ਸਮਰਪਿਤ ਭਾਵਨਾ ਨਾਲ ਜਦੋਂ ਤੁਸੀਂ ਅੰਤਰਮਨ 'ਚ ਅੱਖਾਂ ਮੀਟ ਕੇ ਅਰਦਾਸ ਕਰ ਰਹੇ ਹੁੰਦੇ ਹੋ ਨਾ, ਉਹਨਾਂ ਨੂੰ ਪ੍ਰੇਅਰ ਕਰ ਰਹੇ ਹੁੰਦੇ, ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਕਈਆਂ ਦੀਆਂ ਅੱਖਾਂ 'ਚ ਉਸ ਵੇਲੇ ਭਾਵੁਕਤਾ ਵਸ ਅੱਥਰੂ ਵੀ ਆ ਜਾਂਦੇ ਹੋਣਗੇ। ਉਹ ਅੱਥਰੂ ਪਛਤਾਵੇ, ਗਿਲਟ ਤੇ ਅਧੂਰੇ ਫਰਜ਼ਾਂ ਦੀ ਭਾਵਨਾ ਵਾਲੇ ਹੁੰਦੇ ਆ। ਹੌਲੀ ਹੌਲੀ ਇਹ ਭਾਵਨਾ ਫਿਰ ਜੇ ਤੁਸੀਂ ਸਰਾਧ ਕਰਦੇ ਹੋ, ਮਨੋਵਿਗਿਆਨਕ ਅਸਰ ਇਹਦਾ ਇਹ ਹੈ ਕਿ ਇਹ ਭਾਵਨਾ ਤੁਹਾਡੇ ਅੰਦਰੋਂ ਚਲੀ ਜਾਂਦੀ ਹੈ ਕਿ ਹੁਣ ਮੈਨੂੰ ਕੋਈ ਪਛਤਾਵਾ ਨਹੀਂ, ਕੋਈ ਗਿਲਟ ਨਹੀਂ, ਕੋਈ ਅਧੂਰਾ ਫਰਜ਼ ਮੈਂ ਨਹੀਂ ਛੱਡਿਆ, ਚੰਗਾ ਹੋਇਆ ਮੈਂ ਸਮਾਂ ਸੰਭਾਲਿਆ ਤੇ ਇਹ ਰਸਮ ਅਦਾ ਕਰ ਦਿੱਤੀ। ਇੱਕ ਅਚੇਤਨ ਜੋੜ ਬਣਦਾ ਆ ਜੋ ਮਨੁੱਖ ਨੂੰ ਇਹ ਅਹਿਸਾਸ ਦਵਾਉਂਦਾ ਆ ਕਿ ਉਹਨੇ ਆਪਣਾ ਕਰਤੱਵ ਨਿਭਾ ਦਿੱਤਾ, ਇਹਦੇ ਨਾਲ ਕੀ ਹੁੰਦਾ? ਦੇਖੋ, ਤੁਸੀਂ ਸਹਿਮਤ ਹੋਵੋਗੇ ਮੇਰੀ ਗੱਲ ਨਾਲ, ਤੁਹਾਡੇ ਮਨਾਂ ਨੂੰ ਇੱਕ ਅਗੰਮੀ ਸ਼ਾਂਤੀ ਮਿਲੀ ਹੋਏਗੀ, ਸਕੂਨ ਮਿਲਿਆ ਹੋਏਗਾ, ਇੱਕ ਤ੍ਰਿਪਤੀ ਮਿਲੀ ਹੋਏਗੀ। ਪਿੱਤਰ ਹੀ ਤ੍ਰਿਪਤ ਨਹੀਂ ਹੋ ਕੇ ਗਏ, ਤੁਹਾਨੂੰ ਵੀ ਤ੍ਰਿਪਤੀ ਮਿਲੀ ਹੋਏਗੀ ਕਿ ਹਾਂ, ਦੇਰ ਆਏ ਦਰੁਸਤ ਆਏ। ਪਰਿਵਾਰ 'ਚ ਇਮੋਸ਼ਨਲ ਹੀਲਿੰਗ ਸ਼ੁਰੂ ਹੋ ਜਾਣੀ ਆ ਹੁਣ, ਤੇ ਭੈਣ ਭਰਾਵਾਂ ਜਾਂ ਬੱਚਿਆਂ 'ਚ ਬੌਂਡਿੰਗ ਵੱਧ ਜਾਣੀ ਹੁਣ। ਦੇਖੀ ਜਾਇਓ ਤੁਸੀਂ ਕੀ ਕੀ ਹੁੰਦਾ। ਹੁਣ ਮੈਂ ਆ ਗਈ ਹਾਂ ਵਿਗਿਆਨਕ ਅਸਰਾਂ ਦੀ ਗੱਲ, ਕਿ ਸਰਾਧ ਦੇ ਪਿੱਛੇ ਜੋ ਧਾਰਮਿਕ ਸੰਸਕਾਰ ਤੁਸੀਂ ਨਿਭਾਏ, ਉਹਦਾ ਇੱਕ ਵਿਗਿਆਨਕ ਅਸਰ ਵੀ ਮਨੁੱਖੀ ਜੀਵਨ ਤੇ ਪੈਂਦਾ ਹੈ। ਕੀ ਇੰਪੈਕਟ ਹੋਊਗਾ, ਸਾਇੰਟੀਫਿਕਲੀ ਦੱਸਣ ਲੱਗੀ ਹਾਂ, ਬਿਲਕੁਲ ਧਿਆਨ ਨਾਲ ਸੁਣਿਓ। ਸਰਾਧ 'ਚ ਵਰਤੇ ਜਾਣ ਵਾਲੇ ਤਿਲ, ਪਾਣੀ, ਕੁਸ਼ਾ, ਤੁਲਸੀ, ਇਹ ਸਿਰਫ ਰਸਮਾਂ ਨਹੀਂ ਹਨ। ਇਹਨਾਂ ਦੇ ਪਿੱਛੇ ਜੀਵ ਊਰਜਾ ਦਾ ਵੱਡਾ ਸਾਇੰਸ, ਵੱਡਾ ਵਿਗਿਆਨ ਛੁਪਿਆ ਹੋਇਆ ਹੈ। ਤਰਪਣ ਕਰਮ ਦੇ ਸਮੇਂ, ਇਹ ਕਰਮ ਨਿਭਾ ਰਹੇ ਹਾਂ ਅਸੀਂ, ਤਿਲਾਂਜਲੀ ਦੇ ਰਹੇ ਹਾਂ, ਸਾਡੇ ਦਿਮਾਗ 'ਚ ਨਾ ਤਣਾਅ ਵਾਲੇ ਹਾਰਮੋਨਸ ਘਟਣੇ ਸ਼ੁਰੂ ਹੋ ਜਾਂਦੇ ਆ। ਵਿਗਿਆਨ ਇਹ ਕਹਿੰਦਾ ਸ਼ਾਂਤੀ ਵਾਲੇ ਹਾਰਮੋਨ ਵਧਣੇ ਸ਼ੁਰੂ ਹੋ ਜਾਂਦੇ ਆ ਤੇ ਮਨ ਵਿੱਚ ਇੱਕ ਆਤਮਿਕ ਸੰਤੁਸ਼ਟੀ ਬਣਦੀ ਹੈ। ਆਧੁਨਿਕ ਨਿਊਰੋ ਵਿਗਿਆਨ, ਆਪਾਂ ਨਿਊਰੋ ਸਾਇੰਸ ਕਹਿੰਦੇ ਨਾ, ਨਿਊਰੋਲੋਜੀ ਦੇ ਡਾਕਟਰ ਕੋਲ ਜਾਂਦੇ ਹੋ ਨਾ, ਨਿਊਰੋਲੋਜਿਸਟ ਕੋਲ ਜਾਂਦੇ ਹੋ ਨਾ, ਦਿਮਾਗੀ ਡਾਕਟਰ। ਆਧੁਨਿਕ ਨਿਊਰੋ ਵਿਗਿਆਨ ਵੀ ਕਹਿੰਦਾ ਕਿ ਜਦੋਂ ਮਨੁੱਖ ਗ੍ਰੈਟੀਟਿਊਡ ਵਾਲੇ ਕਰਮ ਕਰਦਾ, ਉਹਦੇ ਦਿਮਾਗ ਦੇ ਜੋੜ ਮਜ਼ਬੂਤ ਹੁੰਦੇ ਆ, ਜਿਸ ਨਾਲ ਐਂਜ਼ਾਈਟੀ ਘਟਦੀ ਆ ਤੇ ਮੈਂਟਲ ਪੀਸ ਵੱਧਦੀ ਹੈ। ਸੋ ਮਾਨਸਿਕ ਸ਼ਾਂਤੀ ਮਿਲ ਜਾਏ, ਹੋਰ ਫਿਰ ਸਾਨੂੰ ਚਾਹੀਦਾ ਵੀ ਕੀ ਹੈ? ਸਾਡਾ ਤਣਾਅ ਘਟ ਜਾਏ, ਹੋਰ ਚਾਹੀਦਾ ਵੀ ਕੀ ਹੈ? ਦੋਸਤੋ, ਸਰਾਧ ਬਾਰੇ ਇੱਕ ਗੱਲ ਸਭ ਨੂੰ ਹੈਰਾਨ ਕਰਦੀ ਆ ਕਿ ਇਹ ਸਿਰਫ ਇੱਕ ਰਸਮ ਹੈ ਜਾਂ ਇਸ ਦਾ ਕੋਈ ਵਿਗਿਆਨਕ ਆਧਾਰ ਵੀ ਆ? ਟਰੋਲਰਸ ਨੇ ਬੜਾ ਕੁਝ ਕਿਹਾ, ਰੱਬ ਨੂੰ ਮਿਲ ਕੇ ਆਈ ਲੱਗਦੀ ਆ, ਹੈਂ, ਸਿੱਖ ਹੋ ਕੇ ਆ ਗੱਲਾਂ ਕਰਦੀ ਆ। ਮੈਂ ਕਹਿੰਦੀ ਆ ਸਾਇੰਟੀਫਿਕ ਰੀਜ਼ਨ ਦੇਖੋ, ਇਹਦਾ ਵਿਗਿਆਨਕ ਆਧਾਰ ਵੀ ਆ, ਆਪਾਂ ਇਹ ਤਾਂ ਦੱਸਿਆ। ਚਲੋ ਮੈਂ ਤੁਹਾਨੂੰ ਕੁਝ ਅਜਿਹੇ ਤੱਥ ਦੱਸ ਹੀ ਦਿੰਨੀ ਹਾਂ ਅੱਜ, ਜੋ ਮਨ ਨੂੰ ਖੋਲ ਕੇ ਰੱਖ ਦੇਣਗੇ, ਦਿਮਾਗ ਦੀਆਂ ਖਿੜਕੀਆਂ ਖੋਲ ਕੇ ਰੱਖ ਦੇਣਗੇ। ਹੁਣ ਮੈਂ 100% ਸਾਇੰਟੀਫਿਕ ਗੱਲ ਕਰ ਰਹੀ ਹਾਂ ਨਾ ਆਪਣੀ ਵੀਡੀਓ 'ਚ, ਫਿਰ ਇਹ ਵਹਿਮ ਭਰਮ ਕੀ ਹੋ ਗਿਆ? ਸੁਣ ਲਓ ਹੁਣ ਮੇਰੀ ਵੀਡੀਓ ਸਾਰੇ ਜਣੇ। ਸਭ ਤੋਂ ਪਹਿਲਾਂ ਆਓ ਗੱਲ ਕਰੀਏ ਤਿਲ ਤੇ ਅੰਨ ਕੀ ਹੈ ਜੋ ਅਸੀਂ ਹਵਿਸ਼ ਭੋਜਨ 'ਚ ਦਿੰਦੇ ਹਾਂ ਆਪਣੇ ਪਿਤਰਾਂ ਨੂੰ। ਸਾਡੇ ਗ੍ਰੰਥ ਕਹਿੰਦੇ ਆ ਕਿ ਤਿਲ ਪਿੱਤਰਾਂ ਦੀ ਤ੍ਰਿਪਤੀ ਲਈ ਸਭ ਤੋਂ ਮਹੱਤਵਪੂਰਨ ਹਨ। ਆਧੁਨਿਕ ਸਾਇੰਸ ਕੀ ਕਹਿੰਦੀ ਆ ਕਿ ਤਿਲ ਦੇ ਵਿੱਚ ਐਂਟੀਆਕਸੀਡੈਂਟ ਹੁੰਦੇ ਆ ਤੇ ਇਹ ਸਾਤਵਿਕ ਤਾਕਤ ਵਧਾਉਂਦਾ ਹੈ, ਬਾਡੀ ਨੂੰ ਐਨਰਜੈਟਿਕ ਕਰਦਾ ਹੈ, ਸਾਤਵਿਕਤਾ ਦਿੰਦਾ ਹੈ, ਜੋ ਮਨੁੱਖ ਦੇ ਅੰਦਰ ਜੰਮੀ ਹੋਈ ਨਕਾਰਾਤਮਕਤਾ ਨੂੰ ਖਤਮ ਕਰਦੀ ਹੈ। ਇਹ ਸਾਤਵਿਕ ਤਾਕਤ ਜਦੋਂ ਅਸੀਂ ਤਿਲ ਵਾਲਾ ਜਲ ਤਰਪਣ ਕਰਦੇ ਹਾਂ, ਇਹ ਇੱਕ ਊਰਜਾ ਮੁਕਤੀ ਦੀ ਪ੍ਰਕਿਰਿਆ ਬਣ ਜਾਂਦੀ ਹੈ।
ਮਨ ਦਾ ਭਾਰ ਹਲਕਾ ਹੋ ਜਾਂਦਾ। ਊਰਜਾ ਮੁਕਤੀ ਕੀ ਰਿਲੀਜ਼ ਹੋਣਾ, ਨੈਗੇਟਿਵਿਟੀ ਰਿਲੀਜ਼ ਹੋ ਜਾਂਦੀ ਹੈ, ਪੋਜ਼ਿਟਿਵਿਟੀ ਤੇ ਆਤਮ ਸੰਤੁਸ਼ਟੀ ਤੇ ਤ੍ਰਿਪਤੀ ਨਾਲ ਮਨ ਭਰ ਜਾਂਦਾ। ਹੁਣ ਮੈਂ ਗੱਲ ਕਰਦੀ ਹਾਂ ਜਿਹੜਾ ਜਲ ਵਰਤਦੇ ਹਾਂ ਆਪਾਂ। ਵੈਦਿਕ ਮਤਾਂ 'ਚ ਜਲ ਨੂੰ ਜੀਵਨ ਦਾ ਆਧਾਰ ਮੰਨਿਆ ਗਿਆ ਹੈ। ਤੁਹਾਨੂੰ ਸ਼ਾਇਦ ਹੈਰਾਨੀ ਹੋਏਗੀ ਕਿ ਆਧੁਨਿਕ ਖੋਜ ਨੇ ਵੀ ਇਹ ਸਾਬਤ ਕਰ ਦਿੱਤਾ ਹੈ ਕਿ ਜਦੋਂ ਪਾਣੀ ਦੇ ਉੱਤੇ ਪਵਿੱਤਰ ਮੰਤਰਾਂ ਦਾ ਜਾਪ ਹੁੰਦਾ ਆ ਤਾਂ ਉਸ ਦੀ ਅੰਦਰੂਨੀ ਐਨਰਜੀ ਮੰਤਰਾਂ ਦੀ ਪਾਣੀ ਵਿੱਚ ਐਬਜ਼ੌਰਬ ਹੋ ਕੇ ਉਹ ਅੰਮ੍ਰਿਤ ਬਣ ਜਾਂਦਾ ਹੈ। ਉਸ ਦੀ ਸਮੁੱਚੀ ਬਣਤਰ ਹੀ ਬਦਲ ਜਾਂਦੀ ਹੈ। ਜਲ ਕਹਿਣ ਲੱਗ ਪੈਂਦੇ ਅਸੀਂ, ਪਾਣੀ ਤੋਂ ਉਹ ਜਲ ਵਿੱਚ ਤਬਦੀਲ ਹੋ ਜਾਂਦਾ ਹੈ, ਅੰਮ੍ਰਿਤ ਬਣ ਜਾਂਦਾ ਹੈ। ਤਾਂ ਸਰਾਧ ਸਮੇਂ ਜਦੋਂ ਅਸੀਂ ਓਮ ਪਿਤਰਭਯ ਨਮः, ਓਮ ਪਿਤਰਭਯ ਨਮः ਜਪ ਕਰਦੇ ਹਾਂ ਤਾਂ ਜਲ ਅਰਪਣ ਕਰਦੇ ਹਾਂ, ਉਹ ਸਕਾਰਾਤਮਕ ਕੰਪਨ, ਪੋਜ਼ਿਟਿਵਿਟੀ ਵਾਲੀ ਕੰਪਨ, ਵਾਈਬ੍ਰੇਸ਼ਨ, ਇੰਟੈਂਸਿਟੀ, ਮਨ ਅਤੇ ਵਾਤਾਵਰਣ ਦੋਵਾਂ ਦੇ ਵਿੱਚ ਸ਼ਾਂਤੀ ਦੀਆਂ ਵੇਵਸ ਭੱਜਦੀ ਵੇਵਸ ਵੇਵਸ, ਸ਼ਾਂਤੀ, ਓਮ ਸ਼ਾਂਤੀ ਸ਼ਾਂਤੀ। ਤੀਸਰਾ, ਅਸੀਂ ਸਰਾਧ ਦੇ ਵਿੱਚ ਪਦਾਰਥ ਵਰਤਦੇ ਹਾਂ ਕੁਸ਼ਾ ਘਾਹ। ਬੜਿਆਂ ਨੇ ਪੁੱਛਿਆ ਸੀ, ਕੁਸ਼ਾ ਘਾਹ ਪੂਜਾ ਸਮੱਗਰੀ ਦੀ ਦੁਕਾਨ ਤੋਂ ਈਜ਼ੀਲੀ ਅਵੇਲੇਬਲ ਹੈ। ਪਿੰਡਾਂ 'ਚ ਆਮ ਹੁੰਦਾ ਪਰ ਤੁਹਾਨੂੰ ਪਛਾਣ ਨਹੀਂ ਹੁੰਦੀ। ਉਹ ਦੁਰਬਾ ਘਾਹ ਅਲੱਗ ਆ, ਉਹ ਗਣੇਸ਼ ਜੀ ਨੂੰ ਚੜ੍ਹਦਾ, ਇਹ ਕੁਸ਼ਾ ਘਾਹ ਤਰਪਣ 'ਚ ਵਰਤਿਆ ਜਾਂਦਾ। ਵੈਦਿਕ ਕਾਲ ਤੋਂ ਕੁਸ਼ਾ ਹਰ ਪਵਿੱਤਰ ਕਰਮ 'ਚ ਵਰਤੀ ਗਈ ਹੈ। ਇਹ ਘਾਹ ਸਿਰਫ ਇੱਕ ਪੌਦਾ ਨਹੀਂ ਹੈ, ਇਸ ਦੀ ਜੀਵ ਊਰਜਾ ਨਕਾਰਾਤਮਕ ਤਰੰਗਾਂ ਨੂੰ ਖਿੱਚ ਲੈਂਦੀ ਹੈ। ਇੰਨੀ ਸ਼ਕਤੀ ਹੈ ਇਹਦੇ 'ਚ। ਸਰਾਧ ਦੌਰਾਨ ਇਸ ਦੀ ਵਰਤੋਂ ਮਨੁੱਖ ਦੇ ਊਰਜਾ ਖੇਤਰ ਨੂੰ ਸ਼ੁੱਧ ਕਰ ਦਿੰਦੀ ਹੈ। ਸਾਡੇ ਆਲੇ ਦੁਆਲੇ ਦੀ ਔਰਾ ਹੈ ਨਾ ਜਿਹੜੀ ਸਾਡੀ, ਉਹ ਸ਼ੁੱਧ ਹੋ ਜਾਂਦੀ, ਪਿਓਰ ਹੋ ਜਾਂਦੀ। ਫਿਰ ਆਉਂਦਾ ਹੈ ਧੂਪ ਜੋ ਵਰਤਿਆ, ਹਵਨ ਵਰਤਿਆ ਤੇ ਤੁਲਸੀ ਦਾ ਸਾਇੰਸ ਮੈਂ ਦੱਸ ਦਿੰਦੀ ਹਾਂ। ਇਹ ਜੀ 100% ਸਰਾਧ ਵਿਗਿਆਨਕ ਨੇ, ਸਾਇੰਸ ਆ ਪਿੱਛੇ ਸਾਰਾ। ਧੂਫ, ਹਵਨ ਤੇ ਤੁਲਸੀ ਦਾ ਕੀ ਰੋਲ ਆ ਸਾਇੰਟੀਫਿਕਲੀ? ਜਦੋਂ ਅਸੀਂ ਘਿਓ, ਤੁਲਸੀ ਜਾਂ ਧੂਫ ਜਲਾਉਂਦੇ ਆ, ਤੁਲਸੀ ਜਾਂ ਧੂਫ, ਤੁਲਸੀ ਦੀ ਵਰਤੋਂ ਕਰਦੇ ਆ, ਉਹਨੂੰ ਪਾਣੀ ਦੇ ਵਿੱਚ ਅੰਮ੍ਰਿਤ ਦੀ ਤਰ੍ਹਾਂ ਖੁਸ਼ਬੂਦਾਰ ਐਨਰਜੈਟਿਕ ਹੋਲੀ ਵਾਟਰ ਬਣਾ ਲੈਂਦੇ ਆ। ਤਾਂ ਇਹ ਤਿੰਨੋਂ ਚੀਜ਼ਾਂ ਹਵਾ 'ਚੋਂ ਤੱਤ ਛੱਡਦੀਆਂ ਹਨ ਜੋ ਨਕਾਰਾਤਮਕ ਗੈਸਾਂ ਨੂੰ ਖਤਮ ਕਰਦੀਆਂ। ਸਾਡਾ ਪ੍ਰਦੂਸ਼ਣ ਮੁਕਤ ਹੁੰਦਾ ਵਾਤਾਵਰਣ ਤੇ ਸਕਾਰਾਤਮਕ ਤਾਕਤ ਪੈਦਾ ਹੁੰਦੀ ਹੈ। ਆਧੁਨਿਕ ਅਧਿਐਨ ਕਹਿੰਦੇ ਆ, ਜਿੰਨੀਆਂ ਆਧੁਨਿਕ ਖੋਜਾਂ ਹੋਈਆਂ 21ਵੀਂ ਸਦੀ ਦੇ ਵਰਲਡ ਦੀਆਂ ਸਾਇੰਟੀਫਿਕ ਖੋਜਾਂ, ਉਹਨਾਂ ਨੇ ਕਿਹਾ ਕਿ ਇਹ ਹਵਾਵਾਂ ਵਿੱਚ ਜਦੋਂ ਘੁਲ ਜਾਂਦੀਆਂ ਚੀਜ਼ਾਂ, ਧੂਪ, ਘਿਓ, ਇਹ ਕੀ ਕਰਦਾ? ਮਨ ਦੀ ਸ਼ਾਂਤੀ ਵਧਾਉਂਦੀਆਂ। ਇਹ ਹਵਾਵਾਂ 'ਚ ਘੁਲਣ ਨਾਲ ਤੁਹਾਡੀ ਚਿੰਤਾ ਘਟਾਉਂਦੀਆਂ। ਇਸ ਕਰਕੇ ਸਰਾਧ ਕਰਨ ਤੋਂ ਬਾਅਦ ਮਨ 'ਚ ਹਲਕਾਪਨ ਤੇ ਆਤਮਿਕ ਸ਼ਾਂਤੀ ਮਹਿਸੂਸ ਹੁੰਦੀ ਹੈ। ਅਖੀਰ 'ਚ ਮੈਂ ਤੀਜਾ ਪੱਖ ਵੀ ਲੈ ਲਵਾਂ, ਆਖਰੀ ਗੱਲ, ਨਿਊਰੋ ਵਿਗਿਆਨ, ਨਿਊਰੋ ਸਾਇੰਸ ਕੀ ਕਹਿੰਦੀ ਆ?
ਜਿਹੜੇ ਟਰੋਲਰ ਆ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਨਿਊਰੋਸਾਇੰਸ ਕੀ ਹੈ। ਜੋਤਿਸ਼ ਅੰਧ ਵਿਸ਼ਵਾਸੀ ਥੋੜ੍ਹੋ ਆ। ਤੁਸੀਂ ਜੋਤਿਸ਼ ਟਾਈਟਲ ਦੇਖਦੇ ਹੋ ਕਿ ਇਹ ਵੀਡੀਓਜ਼ ਜੋਤਿਸ਼ ਦੀਆਂ, ਪਰ ਇਹ ਨਹੀਂ ਦੇਖਦੇ ਕਿ dr13kaur ਦੇ ਮੰਚ ਤੇ, YouTube channel ਤੇ ਇਦਾਂ ਦਾ ਕੁਝ ਨਹੀਂ ਆ। ਉਹ ਤਾਂ ਬੜੇ ਅਲੱਗ ਸਪਿਰਚੁਅਲਿਜ਼ਮ ਵਾਲੇ ਇਲਾਕੇ ਦੀ ਬਾਸ਼ਿੰਦਾ ਹੈ, ਵਸਨੀਕ ਹੈ। ਚਲੋ ਨਿਊਰੋ ਵਿਗਿਆਨ ਸਮਝਾਦਾ। ਸਰਾਧ ਦਰਅਸਲ ਧੰਨਵਾਦੀ ਭਾਵਨਾ ਦਾ ਸਭ ਤੋਂ ਉੱਚਾ ਰੂਪ ਹੈ। ਅਸੀਂ thanks ਕਰਦੇ ਹਾਂ। ਅੱਜ thanks giving ਡੇ ਆ ਆਖਰੀ, ਜਦੋਂ ਅਸੀਂ ਆਪਣੇ ਪਿੱਤਰਾਂ ਨੂੰ ਯਾਦ ਕਰਦੇ ਹਾਂ ਤੇ ਉਹਨਾਂ ਲਈ ਅੰਨ ਤੇ ਜਲ ਅਰਪਣ ਕਰਦੇ ਹਾਂ, ਸਾਡਾ ਦਿਮਾਗ ਇਸ ਭਾਵਨਾ ਨਾਲ ਭਰ ਜਾਂਦਾ ਹੈ। ਵਿਗਿਆਨ ਦੱਸਦਾ ਕਿ ਇਸ ਸਮੇਂ ਪਿਆਰ ਤੇ ਸ਼ਾਂਤੀ ਵਾਲੇ ਹਾਰਮੋਨਸ ਬਾਡੀ ਰਿਲੀਜ਼ ਕਰਦੀ ਆ, ਸਾਡਾ ਬ੍ਰੇਨ ਰਿਲੀਜ਼ ਕਰਦਾ, ਜੋ ਸੰਤੁਸ਼ਟੀ, ਆਪਸੀ ਰਿਸ਼ਤਿਆਂ ਦਾ ਜੋੜ ਤੇ ਮਨ ਦੀ ਸ਼ਾਂਤੀ ਦੇ ਪ੍ਰਤੀਕ ਹਨ। ਇਸ ਲਈ ਦੋਸਤੋ, ਸ਼ਰਾਧ ਨੂੰ ਜਿਨ੍ਹਾਂ ਨੇ ਅੰਧ ਵਿਸ਼ਵਾਸ ਕਿਹਾ, ਉਹ ਬਹੁਤ ਵੱਡੇ ਪਾਪਾਂ ਦੇ ਭਾਗੀਦਾਰ ਆ। ਜੇ ਮੈਂ ਧਾਰਮਿਕ ਨਜ਼ਰੀਏ ਤੋਂ ਕਹਿਣਾ ਹੋਵੇ, ਉਹ 21ਵੀਂ ਸਦੀ ਦੇ ਕਹਿ ਦੇਣ ਅਸੀਂ ਮਾਡਰਨ ਯੁੱਗ 'ਚ ਜੀ ਰਹੇ ਹਾਂ, ਪਰ ਉਹ ਅਸਲ 'ਚ ਰੋਂਦੇ ਫਿਰਦੇ ਆ। ਸ਼ਰਮ ਇਹ ਮਾਰਦੀ ਆ ਕਿ ਅਸੀਂ ਬਹੁਤ ਪੜ੍ਹੇ ਲਿਖੇ ਆ, ਸਾਨੂੰ ਜੇ ਅਸੀਂ ਸਰਾਧ ਕਰਤਾ ਕੋਈ ਕਹੇਗਾ ਕੀ, ਸਾਨੂੰ ਲੋਕ ਦੇਖਣਗੇ ਤਾਂ ਕਹਿਣਗੇ ਕੀ। ਰੋਈ ਜਾਓ ਫਿਰ, ਲੁਕ ਛਿਪ ਕੇ ਕਰਨ ਦਾ ਜਾਂ ਸਮਾਜ ਦੀ ਸ਼ਰਮ ਹਿਆ ਦਾ ਪੱਲਾ ਜੇ ਨਹੀਂ ਛੱਡੋਗੇ ਤਾਂ ਜਾਓ, ਡਰੀ ਜਾਓ, ਆਪਣਾ ਸੱਤਿਆਨਾਸ਼ ਮਰਵਾਓ। ਕਰਦੇ ਉਹ ਵੀ ਹੈ, ਚੋਰੀ ਛਿਪੇ ਜਾਂਦੇ ਆ, ਪਰ ਇਹ ਮਨ, ਦਿਮਾਗ ਤੇ ਵਾਤਾਵਰਣ ਲਈ ਵਿਗਿਆਨਕ ਹੀਲਿੰਗ ਪ੍ਰਕਿਰਿਆ ਆ। ਸੋ ਸਰਾਧ ਇੱਕ ਧਾਰਮਿਕ ਕਰਮ ਨਹੀਂ ਹੈ, ਇਹ ਹੀਲਿੰਗ ਪ੍ਰਕਿਰਿਆ ਆ ਮਨ ਤੇ ਦਿਮਾਗ ਦੀ ਔਰ ਸਾਡੇ ਵਾਤਾਵਰਣ ਦੀ, ਤਿੰਨ ਚੀਜ਼ਾਂ ਨੂੰ ਇਫੈਕਟ ਕਰਦੀ ਹੈ, ਪ੍ਰਭਾਵਿਤ ਕਰਦੀ ਹੈ। ਗਰੁੜ ਪੁਰਾਣ ਕਹਿੰਦਾ, ਜੇ ਮੈਂ ਵੇਦਾਂ ਚੋਂ ਹਵਾਲਾ ਦੇਣਾ ਹੋਵੇ, ਕੋਟ ਕਰਾਂ ਕਿ ਜੋ ਆਪਣੇ ਪਿਤਰਾਂ ਲਈ ਜਲ, ਅੰਨ ਤੇ ਤਿਲ ਅਰਪਣ ਕਰਦਾ ਹੈ, ਉਹਦਾ ਘਰ ਸੁੱਖ, ਸੰਤਾਨ ਬ੍ਰਿਧੀ ਤੇ ਸ਼ਾਂਤੀ ਨਾਲ ਭਰਿਆ ਰਹਿੰਦਾ ਹੈ। ਤੁਹਾਡੇ ਲਈ ਇੱਕ ਸਵਾਲ ਛੱਡ ਕੇ ਚੱਲੀ ਹਾਂ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਮੈਂ ਜਦੋਂ ਇਸ ਸਕ੍ਰਿਪਟ ਲਈ ਆਪਣਾ ਸੋਰਸਿਸ ਨੂੰ ਖੰਗਾਲ ਰਹੀ ਸੀ, ਮੈਂ ਸਵੇਰ ਦੀ ਉੱਠ ਕੇ ਇਹੀ ਮਿਹਨਤ ਕਰ ਰਹੀ ਸੀ ਕਿ ਮੈਂ ਇਨ ਟਾਈਮ ਇੱਕ ਵੀਡੀਓ ਪਾਉਣੀ ਹੈ ਜੋ ਪਿਤਰ ਪੱਖ ਦੇ ਅੱਜ ਆਖਰੀ ਹੋ ਜਾਏ, ਕਿ ਆਪਾਂ ਕੰਮ ਤਾਂ 15-16 ਦਿਨ ਇਹ ਧਾਰਮਿਕ ਕੀਤਾ, ਪਰ ਇਸ ਰਸਮ ਦੇ ਪਿੱਛੇ ਇਕੱਲੀ ਧਾਰਮਿਕਤਾ ਨੂੰ ਨਾ ਲੈ ਕੇ ਬੈਠੇ ਰਹੋ, ਮਨੋਵਿਗਿਆਨਕ, ਵਿਗਿਆਨਕ ਤੇ ਨਿਊਰੋ ਵਿਗਿਆਨਕ ਕਾਰਨ ਵੀ ਆਪਾਂ ਲੱਭੇ। ਔਰ ਇਹ YouTube ਤੇ ਮੇਰੀ ਪਹਿਲੀ ਵੀਡੀਓ ਹੋਏਗੀ dr13kaur ਦੇ ਚੈਨਲ ਤੇ। ਲੱਭ ਕੇ ਮੈਨੂੰ ਦੱਸ ਦਿਓ ਕਿਸੇ ਵੀ ਲਿੰਕ 'ਚ ਕਿ ਕੋਈ ਹੈ, ਕਿਸੇ ਨੇ ਦੱਸਿਆ ਇਹ ਗੱਲ, ਵਹਿਮਾਂ 'ਚ ਤੁਹਾਨੂੰ ਪਾਇਆ। ਕਮੈਂਟ ਕਰਕੇ ਦੱਸਿਓ ਕਿ ਕੀ ਤੁਸੀਂ ਕਦੇ ਸਰਾਧ ਕਰਨ ਤੋਂ ਬਾਅਦ ਮਨ ਦਾ ਹਲਕਾਪਨ ਮਹਿਸੂਸ ਕੀਤਾ ਸੀ? ਧਰਮ ਸਿੰਧੂ 'ਚ ਵੀ ਦਰਜ ਹੋਇਆ ਕਿ ਜੇ ਕੋਈ ਪਿਤਰ ਪੱਖ ਦੇ ਦਿਨ ਰੋਜ਼ ਸਵੇਰੇ ਪਿੱਪਲ ਦੇ ਰੁੱਖ ਹੇਠਾਂ ਗੰਗਾ ਜਲ 'ਚ ਤਿਲ ਮਿਲਾ ਕੇ ਤਿੰਨ ਬੂੰਦਾਂ ਵੀ ਛਿੜਕ ਆਉਂਦਾ ਆ, ਓਮ ਪਿਤਰਭਿਓ ਨਮः ਦਾ ਜਪ ਕਰਿਆ ਆਉਂਦਾ ਆ, ਤਾਂ ਉਹਦੇ ਪਿੱਤਰ ਤ੍ਰਿਪਤ ਹੋ ਜਾਂਦੇ ਆ ਤੇ ਘਰ ਦੇ ਸਾਰੇ ਕਲੇਸ਼ ਖਤਮ ਹੋ ਜਾਂਦੇ ਆ। ਸੋ ਕਲੇਸ਼ਾਂ, ਮੁਸੀਬਤਾਂ, ਸਮੱਸਿਆਵਾਂ, ਦੁੱਖਾਂ, ਦਲਿੱਦਰਾਂ ਦੀ ਜੜ ਇੱਥੇ ਫਸੀ ਪਈ ਆ, ਇੱਥੋਂ ਮੁਕਤ ਹੋਣਾ ਸੀ। ਮਿਹਨਤ ਕੀਤੀ ਹੈ, ਅਗਲੇ ਸਾਲ ਆਪਾਂ ਹੋਰ ਮਿਹਨਤ ਕਰਾਂਗੇ ਤੇ ਅਸੀਂ ਚੰਗਾ ਜੀਵਨ ਬਸਰ ਕਰ ਸਕਾਂਗੇ। ਜੇ ਵੀਡੀਓ ਜਾਣਕਾਰੀ ਭਰਪੂਰ ਲੱਗੀ ਆ, ਇਹਨੂੰ ਲਾਈਕ ਕਰ ਦਿਓ, ਆਪਣੇ ਪਰਿਵਾਰ ਦੋਸਤਾਂ ਨਾਲ ਅੱਜ ਸ਼ੇਅਰ ਕਰੋ। ਅੱਜ ਤਾਂ ਕਿ ਸ਼ਾਮ ਤੱਕ ਜਿਨ੍ਹਾਂ ਦਾ ਮਨ ਨਹੀਂ ਹੈ ਨਾ ਹੁਣ ਤੱਕ, ਇਹ 10:15 ਹੋਇਆ, ਹੁਣ ਤੱਕ ਜਿਨ੍ਹਾਂ ਦਾ ਮਨ ਨਹੀਂ ਹੈ ਸਰਾਧ ਲਈ, ਉਹ ਮੇਰੀ ਵੀਡੀਓ ਦੇਖ ਕੇ ਮੰਨ ਜਾਣ। ਪੜ੍ਹੇ ਲਿਖੇ ਸਾਈਡ ਤੇ ਲਾ ਦਿਓ, ਬੜੀਆਂ ਬੜੀਆਂ ਡਿਗਰੀਆਂ ਮੱਧਮ ਪੈ ਜਾਂਦੀਆਂ, ਜ਼ੀਰੋ ਹੋ ਜਾਂਦੀਆਂ, ਬਿਗ ਜ਼ੀਰੋ। ਸੋ ਆਪਣੀ ਹਉਮੈ ਦਾ ਤਿਆਗ ਕਰ ਦਿਓ ਤੇ ਚੈਨਲ dr13kaur ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਹਰੇਕ ਕਮੈਂਟ ਤੇ ਸਪੋਰਟ ਮੇਰੇ ਲਈ ਬਹੁਤ ਵੱਡੀ ਡੋਜ਼ ਹੈ, ਤਾਕਤ ਹੈ। ਮਿਲਾਂਗੇ ਫਿਰ ਨਵੇਂ ਵਿਸ਼ਿਆਂ ਨਾਲ। ਇਸ ਵੀਡੀਓ ਨੂੰ ਮੈਕਸਿਮਮ ਸ਼ੇਅਰ ਕਰ ਦਿਓ ਅੱਜ ਪਲੀਜ਼, ਇਹਦੀ ਵੈਲਿਡਿਟੀ ਅੱਜ ਹੀ ਹੈ, ਬਾਅਦ 'ਚ ਕੱਲ੍ਹ ਨੂੰ ਇਹਦੀ ਕੋਈ ਵੁੱਕਤ ਨਹੀਂ ਰਹਿਣੀ। ਸੋ ਤੁਹਾਡੇ ਸਾਥ ਦੀ ਮੈਨੂੰ ਲੋੜ ਹੈ। ਹਾਈਪ ਦਾ ਇੱਕ ਬਟਨ ਹੈ, ਕਿਰਪਾ ਕਰਕੇ ਉਹ ਵੀ ਪ੍ਰੈਸ ਕਰ ਦਿਓ। Till then, bye bye.